ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਖੜੇ ਹਾਂ ਜੀ ਪਿੰਡ ਭਾਈ ਬਖਤੌਰ ਜੀ, ਭਰਾ ਕੁਲਵਿੰਦਰ ਸਿੰਘ ਬੜੈਚ ਕੋਲ ਜੀ। ਬਾਈ ਦਾ ਆਪਦਾ ਪੇਜ ਵੀ ਬਣਿਆ ਹੋਇਆ ਤੇ ਬਾਈ ਕੋਲੇ ਟਰੈਕਟਰ ਘੱਟੋ ਘੱਟ ਪੰਜਾਹ ਟਰੈਕਟਰ ਹਰ ਵਕਤ ਹੀ ਹੁੰਦੇ ਆ। ਤੇ ਆ ਤੁਸੀਂ ਇੱਧਰ ਵੀ ਕੈਮਰਾ ਮਾਰਦੇ ਮਾੜਾ ਟਰੈਕਟਰ ਖੜੇ, ਇਹਨਾਂ ਦੀ ਵੀਡੀਓ ਇੱਧਰ ਪਹਿਲਾਂ ਆਪਾਂ ਕਰ ਚੁੱਕੇ ਹਾਂ ਤੇ ਹੁਣ ਇੱਧਰ ਕਰਦੇ ਆ ਕਿਹਨਾਂ ਦੀ, ਕਿੰਗ ਦੀ।
ਬਿਲਕੁਲ।
ਕਹਿੰਦੇ ਇਹ ਵੀ ਕਿੰਗ ਆ ਟਰੈਕਟਰ ਅੱਜ ਦੇ ਟਾਈਮ ਦਾ, ਕਿਹੜਾ ਆਹਾ ਸਦਾਬਹਾਰ ਟਰੈਕਟਰ ਸਾਰੀ ਚੰਗੇ। ਹੁਣ ਵਿੱਚ ਮੈਨੂੰ ਕਹਿ ਦੇਣਗੇ ਤੂੰ ਤਾਂ ਕਦੇ ਪਚਵੰਜਾ ਹੁੰਨੇ ਹੁੰਦਾ ਹੁੰਦਾ, ਕਦੇ ਐਂ ਕਰਦਾ ਹੁੰਦਾ। ਯਾਰ ਉਹ ਹਾਸੀ ਖੇਡੀਆਂ ਗਈਆਂ ਨਾ, ਮੈਂ ਕਦੇ ਕਦੋਂ ਕਹਿੰਦਾ ਟਰੈਕਟਰ ਪਚਵੰਜਾ ਬਹੁਤ ਤਗੜਾ ਟਰੈਕਟਰ ਆ ਤੇ ਇਹ ਟਰੈਕਟਰ ਸਾਰੀ ਸੇਲ ਆ। ਹਾਂਜੀ ਬਾਈ, ਕੀ ਹਾਲ ਨੇ?
ਬਹੁਤ ਬਹੁਤ ਧੰਨਵਾਦ ਬਾਈ ਜੀ ਇੱਥੇ ਪਹੁੰਚਣ ਤੇ, ਬੜੈਚ ਟਰੈਕਟਰ ਪਹੁੰਚਣ ਤੇ।
ਧੰਨਵਾਦ।
ਇਹ
ਤੇ ਬਾਅਦ ਚੱਕਰ ਪਤਾ ਕੀ ਆ ਬਾਈ ਜੀ, ਅੱਜ ਕੱਲ੍ਹ ਨਹੀਂ ਪਤਾ ਚੋਰੀ ਦਾ ਟਰੈਕਟਰ ਕਿਹੜਾ ਕਿਹਨੂੰ ਦੇ ਦੇ ਤੇ ਮੁੜ ਕੇ ਛਿੱਤਰੋ ਛਿੱਤਰੀ ਆਉਣਾ ਪੈ ਜਾਂਦਾ ਵੀ ਸਾਲਿਆ ਤੂੰ ਕੁੱਤੇ ਵੀਡੀਓ ਪਾਈ ਸੀ, ਤੈਨੂੰ ਦੇਖ ਕੇ ਗਏ ਸੀ ਅਸੀਂ।
ਹਾਂ ਪੈ ਜਾਂਦਾ ਹੈਗਾ।
ਇਹ ਬਹੁਤ ਵੱਡੀਆਂ ਗੱਲਾਂ ਹੈਗੀਆਂ ਹਨਾ।
ਹਾਂ ਗਏ ਸੀਗੇ ਅਸੀਂ, ਜ਼ਿੰਮੇਵਾਰੀ ਰਿਸਪੌਂਸਿਬਿਲਟੀ ਬਹੁਤ ਵੱਡੀ ਹੋ ਜਾਂਦੀ ਹੈ।
ਮੈਂ ਤੇਰਾ ਪਤਾ ਕਰਿਆ ਪਹਿਲਾਂ ਚਾਰੇ ਪਾਸੇ ਵੀ ਬੰਦਾ ਕਿੱਦਾਂ ਦਾ, ਫਿਰ ਵੀਡੀਓ ਬਣਾਉਣਾ, ਕਿਉਂਕਿ ਪ੍ਰਮੋਸ਼ਨਾਂ ਕਰਨੀਆਂ ਬਾਈ ਜਿੰਨੀਆਂ ਮਰਜ਼ੀ ਕਰ ਲਓ, ਕਰੀ ਜਾਓ, ਪਰ ਕਿਤੇ ਨਾ ਕਿਤੇ ਪ੍ਰਮੋਸ਼ਨ ਦੇ ਵਿੱਚ ਕੰਮ ਜਾਲੀ ਵੀ ਹੋ ਜਾਂਦਾ।
ਹਾਂ ਕਰ ਲਓ, ਸਹੀ ਗੱਲ ਹੈ,
ਅੱਠ ਸੌ ਪਚਵੰਜਾ ਟਰੈਕਟਰ ਖੜੇ ਆ। ਪਹਿਲਾਂ ਯਾਰ ਗੱਲ ਕਰਦੇ ਹਾਂ ਵੀ ਅੱਜ ਕੱਲ੍ਹ ਜਿਹੜਾ ਪੈਸਾ ਪੈਸੇ ਦੀ ਕਟੌਤੀ ਬੜੀ ਆ ਹਨਾ, ਕੋਈ ਆਸਾਨ ਹੈਗਾ ਜਿਵੇਂ ਮੈਂ ਆਹ ਲੈ ਕੇ ਜਾਣਾ ਹੋਵੇ ਕੋਈ ਕਿਸਾਨ?
ਬਿਲਕੁਲ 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 ਉਹ ਆਸਾਨ ਹੈਗਾਗਾ। ਕਾਫੀ ਮੇਰੀ ਮੇਰੇ ਬੜੈਚ ਟਰੈਕਟਰ ਤੇ ਜਾ ਕੇ ਵੀਡੀਓ ਚੈੱਕ ਕਰ ਸਕਦਾ, ਕਾਫੀ ਵਾਇਰਲ ਹੋਈ ਹੋਈ ਆ।
ਹੂੰ
ਸਾਡੇ ਪਿੰਡ ਦੀ ਆ ਵੌਰਗੇ ਸਿੱਖ, ਹਾਂ ਉਹਨਾਂ ਨੇ ਮਤਲਬ ਵੀ ਸਾਥੋਂ ਪਹਿਲਾਂ ਇੱਕ ਪੰਜ ਸੌ ਇਕਵੰਜਾ ਐਸ਼ਰ ਲਿਆ, ਉਹ ਕਲੀਅਰ ਕਰਿਆ।
ਹੂੰ ਹੂੰ
ਪਿਛਲੇ ਸਾਲ ਚੁਰੰਜਾ ਪੰਜ ਲੈ ਕੇ ਗਏ, ਉਹਨਾਂ ਦੀ ਮੈਂ ਚਾਲੀ ਕਿਸ਼ਤਾਂ ਕਰਕੇ ਦਿੱਤੀਆਂ, ਬਾਰਾਂ ਕਿਸ਼ਤਾਂ ਉਹਨਾਂ ਨੇ ਇੱਕ ਕਿਸ਼ਤਾਂ ਨਹੀਂ ਭਰੀਆਂ, ਤੇ ਉਦੋਂ ਬਾਅਦ ਅਠਾਈ ਕਿਸ਼ਤਾਂ ਤਿੰਨ ਲੱਖ ਸਤੱਤਰ ਹਜ਼ਾਰ ਚਾਰ ਸੌ ਅੱਸੀ ਰੁਪਏ ਮੈਨੂੰ ਕੈਸ਼ ਦੇ ਗਏ।
ਹੂੰ ਹੂੰ
ਵੀ ਕਮਾਈਆਂ ਕਰ ਸਕਦੇ ਹੋ ਆਸਾਨ ਕਿਸ਼ਤਾਂ ਤੇ, ਬੜੈਚ ਟਰੈਕਟਰ ਤੋਂ ਟਰੈਕਟਰ ਮਿਲਦੇ ਆ। ਤੁਹਾਡਾ ਰਿਕਾਰਡ ਵਗੈਰਾ ਸਹੀ ਹੋਵੇ, ਸਿਬਲ ਵਗੈਰਾ ਸਹੀ ਹੋਵੇ। ਅੱਜ ਤੁਹਾਨੂੰ ਇੱਕ ਹੋਰ ਬਿੱਲੇ ਬਾਈ ਦੇ ਆਉਣ ਤੇ ਇੱਕ ਖੁਸ਼ੀ ਵਾਲੀ ਗੱਲ ਦੱਸ ਰਹੇ ਹਾਂ ਵੀ ਵੜੈਚ ਟਰੈਕਟਰ ਜਿਹਦੇ ਆਪ ਦਾ ਪਰਸਨਲ ਲੋਨ ਕਰਕੇ ਵੀ ਦੇਣਗੇ। ਵੜੈਚ ਟਰੈਕਟਰ ਜਿਹਦੀ ਭਰਾਵੋ ਆਉਣ ਵਾਲੇ ਦਿਨਾਂ 'ਚ ਐਚ ਪੀ ਵੀ ਚੜਿਆ ਕਰੂਗੀ ਵੜੈਚ ਟਰੈਕਟਰ ਜਿਹਦੀ। ਇਹ ਬਿੱਲੇ ਬਾਈ ਦੇ ਆਉਣ ਤੇ ਅੱਜ ਨਵਾਂ ਕੰਮ ਬਾਈ ਦੇ ਆਉਣ ਦੀ ਖੁਸ਼ੀ ਤੇ।
ਧੰਨਵਾਦ। ਕੀ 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 ਵਿਆਜ ਵੂਜ ਪੈਂਦਾ ਉਹ ਵੀ ਲੋਕ ਹੂੰ
ਵਿਆਜ ਕਿਹੜਾ ਜੱਟੂ ਹਿਸਾਬ ਆ ਵੀਰੇ, ਇੱਕ ਰੁਪਿਆ ਵਿਆਜ ਪੈਂਦਾ ਹੈਗਾ, ਕੋਈ ਕਹਿਣ ਨੂੰ ਕਿੰਨਾ ਮਰਜ਼ੀ ਕਹਦੇ, ਇੱਕ ਰੁਪਿਆ ਵਿਆਜ ਪੈਂਦਾ ਹੈਗਾ।
ਵੀ ਉਹ ਵਿੱਚੋਂ ਕਹਿੰਦੇ ਜ਼ੀਰੋ ਪਰਸੈਂਟ ਫਲਾਨਾ ਫਲਾਨਾ ਡੱਕਾ ਨਹੀਂ।
ਕੁਛ ਨਹੀਂ, ਕੋਈ ਉਹ ਇਹ ਫਾਇਦਾ ਨਹੀਂ ਗੱਲ ਵੀ ਇੰਨੇ ਪਰਸੈਂਟ ਪੈਂਦਾ, ਇੱਕ ਰੁਪਿਆ ਵਿਆਜ ਪੈਂਦਾ ਹੈਗਾ।
ਜੇ ਲੱਖ ਮੰਗਰ ਬਾਰਾਂ ਹਜ਼ਾਰ ਸਾਲ ਦਾ,
ਬਾਰਾਂ ਹਜ਼ਾਰ ਰੁਪਿਆ ਬਸ ਸਾਲਾਂ ਦਾ, ਬਸ ਜੋੜ ਕੇ ਆ ਜਾਓ ਕਿੰਨੇ ਲੱਖ ਦਾ ਲੋਨ ਕਰਾਉਣਾ ਨਾ, ਬਾਰਾਂ ਹਜ਼ਾਰ ਨਾਲ ਤਾਂ ਸੱਠ ਹਜ਼ਾਰ ਰੁਪਏ ਸਾਲ ਦਾ ਵਿਆਜ ਪਊਗਾ।
ਪੰਜ ਦਾ ਕਰਾਉਣਾ ਤਾਂ ਸੱਠ ਹਜ਼ਾਰ ਰੁਪਇਆ ਸਾਲ ਦਾ ਲੋਨ ਹੋਊਗਾ, ਠੀਕ ਆ।
ਹਾਂ ਹਾਂ ਬਿਲਕੁਲ ਹੋਊਗਾ। ਹਾਂ ਪੁਰਾਣੇ ਟਰੈਕਟਰ, ਪੁਰਾਣੇ ਟਰੈਕਟਰ ਕਿਹੜੇ ਵਿੱਚ ਸਾਰੇ ਪੁਰਾਣੇ ਟਰੈਕਟਰ ਕੱਟ ਲਾਂਗੇ।
ਤੇ ਜਿਹੜੇ ਮੰਨ ਕੇ ਚੱਲੋ ਵੀ ਜਿਹੜਾ ਪੱਚੀ ਮਾਡਲ ਆ ਕੇ ਇੱਥੇ ਵਿਕ ਗਿਆ ਉਹ ਵੀ ਪੁਰਾਣਾ, ਜਿਹੜਾ ਭਾਵੇਂ ਦਸ ਦਿਨ ਆਏ ਨੂੰ ਹੋਏ ਉਹ ਵੀ ਪੁਰਾਣੀ ਹੋ ਜਾਂਦਾ ਜਿਹੜਾ ਤੁਹਾਡੇ ਕੋਲ ਵੇਚ ਗਿਆ।
ਹਾਂ ਉਹ ਵੀ ਪੁਰਾਣਾ, ਹਾਂ ਕਾਫੀ, ਹਾਂ ਹਾਂ ਬਿਲਕੁਲ ਉੱਚੇ ਮਾਡਲ ਬਈ ਆਪਣੇ ਕੋਲ ਤੇਈ ਮਾਡਲ ਤੱਕ ਖੜੇ ਆ, ਪੱਚੀ ਮਾਡਲ ਤੱਕ ਆਪਾਂ ਐ ਮੰਨ ਲਓ ਦਸ ਸਾਲ ਪੁਰਾਣਾ ਟਰੈਕਟਰ ਲੈਂਦੇ ਆ ਵੀ ਹੁਣ ਪੱਚੀ ਚੱਲੀ ਜਾਂਦਾ, ਪੰਦਰਾਂ ਮਾਡਲ ਤੋਂ ਥੱਲੇ ਆਪਣੇ ਕੋਲ ਟਰੈਕਟਰ ਹੈ ਨਹੀਂ।
ਹੂੰ
ਕਿਹੜੇ ਹੈਗੇ ਉਹ ਵਿੱਚ ਕੱਟੇ ਹੋਏ ਆ, ਕਿਵੇਂ ਬਾਹਰ ਖੜੇ ਸੀ, ਇੱਧਰ ਮਾਰਦੇ ਹਰਮਨ ਕੈਮਰਾ ਵੀ ਬਾਹਰ ਖੜੇ ਆ ਕਿਹੜੇ ਵਿੱਚ ਕੱਟੇ ਹੋਏ ਆ, ਘੱਟ ਮੁੱਲ ਵਾਲੇ ਟਰੈਕਟਰ ਆ ਬਸ, ਹੋਰ ਆਪਣੇ ਕੋਲੇ ਕੋਈ ਨਹੀਂ ਹੁੰਦਾਗਾ।
ਵਿੱਚ ਕੱਟੇ ਹੋਏ ਆ
ਕਿਵੇਂ ਆ ਦੋ ਬਸ ਸੱਠ ਵਾਲਾ ਤੇ ਪੰਜਾਹ ਵਾਲਾ ਖੜੇ ਵਿੱਚ ਕੱਟੇ ਹੋਏ ਆ।
ਬਾ ਮੁੜੇ ਮੁੜੇ ਵਿੱਚ। ਤੇ ਆਹ ਟਰੈਕਟਰ ਖੜਿਆ, ਪਹਿਲਾਂ ਅੱਠ ਸੌ ਪਚਵੰਜਾ ਦਿਖਾਉਂਦੇ ਆਪਾਂ ਬਾਈ, ਕਿਹੜਾ ਮਾਡਲ ਟਰੈਕਟਰ ਆ?
ਸਵਰਾਜ ਅੱਠ ਸੌ ਪਚਵੰਜਾ ਆਪਣੇ ਕੋਲੇ ਕੁੱਲ ਅਠਾਰਾਂ ਪੀਸ ਟਰੈਕਟਰ ਦੇ, ਤੁਹਾਨੂੰ ਪਤਾ ਮੌੜ ਮੰਡੀ ਵੀ ਆਪਣਾ ਕੰਮ ਹੈਗਾ।
ਹਾਂਜੀ,
ਇੱਥੇ ਤਾਂ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਟਰੈਕਟਰ ਇੱਥੇ, ਬਾਕੀ ਤੁਹਾਨੂੰ ਪਤਾ ਤੇ ਮੋੜ ਖੜੇ ਆ।
ਅੱਠ। ਹੂੰ ਹਾਂ
ਆਪਣੇ ਕੋਲੇ ਹੈਗੇ ਪੰਦਰਾਂ, ਪੰਦਰਾਂ ਮਾਡਲ ਤੋਂ ਲੈ ਕੇ ਬਾਈ ਮਾਡਲ ਤੱਕ ਟਰੈਕਟਰ ਹੈਗੇ ਆ। ਥ੍ਰੀ ਸਪੀਡ ਵੀ ਹੈਗੇ ਦੋ ਟਰੈਕਟਰ ਤੇ ਬਾਕੀ ਆਪਣੇ ਕੋਲ ਟੂ ਸਪੀਡ। ਅੱਜ ਦੀ ਗੱਲ ਕਰੀਏ, ਇਹ ਦੋ ਹਜ਼ਾਰ ਤੇ ਵੀਹ ਮਾਡਲ ਟਰੈਕਟਰ, ਪੰਜਾਬ ਨੰਬਰ ਟਰੈਕਟਰ ਆਪਣੇ ਕੋਲੇ, ਪੰਜਾਬ ਨੰਬਰ ਵੀ ਆਪਣੇ ਕੋਲੇ, ਹਰਿਆਣਾ ਨੰਬਰ ਵੀ ਆ।
ਦੇਖੋ, ਹਾਂ ਹੂੰ
ਹਰਿਆਣਾ ਨੰਬਰ ਵਾਲੇ ਵੀ, ਹਰਿਆਣੇ ਵਾਲੇ ਭਰਾ ਵੀ ਸੰਪਰਕ ਕਰ ਸਕਦੇ, ਉਹਨਾਂ ਵਾਸਤੇ ਵੀ ਆਸਾਨ ਕਿਸ਼ਤਾਂ ਦੇ ਟਰੈਕਟਰ ਦੇਵਾਂਗੇ ਤੇ ਪੰਜਾਬ 'ਚ ਤਾਂ ਆਪਾਂ ਦੇਣੀ ਦੇਣੇ ਆ।
ਤੂੰ ਇੱਕ ਮੈਂ ਬਾਈ ਨੂੰ ਆਖਿਆ ਯਾਰ, ਮੈਂ ਕਿਹਾ ਤੂੰ ਕੋਈ ਰੇਟ ਰੂਟ ਦੱਸ ਦੇ, ਕਹਿੰਦਾ ਬਾਈ ਮੈਂ ਰੇਟ ਨਹੀਂ ਦੱਸਦਾ। ਠੀਕ ਹੈ ਨਾ?
ਹੂੰ
ਉਹ ਫਾਇਦਾ ਕੀ ਹੋਇਆ ਬਿੱਲਾ ਤੇਰੇ ਆਖੇ? ਮੈਂ ਪਹਿਲਾਂ ਇਹਨੇ ਬਾਈ ਨੇ ਛੇ ਲੱਖ ਕਹਿਤਾ, ਭਾਵੇਂ ਚੱਲ ਜਿਹੜੇ ਟਰੈਕਟਰ ਦਾ ਆਪਾਂ ਗੱਲ ਕਰਦੇ ਹਾਂ ਕਿ ਕੋਈ ਇਹ ਛੇ ਲੱਖ ਦਾ ਨਹੀਂ, ਮੈਨੂੰ ਨਹੀਂ ਪਤਾ ਕਿੰਨੇ ਦਾ ਹੋਣਾ।
ਹੂੰ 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 ਹੂੰ
ਨਾਰਮਲ ਬਾਈ ਨੇ ਕਹਿੰਦਾ ਛੇ ਲੱਖ, ਛੇ ਤਾਂ ਬਾਹਲਾ ਯਾਰ, ਤੂੰ ਐਂ ਕਰ ਪੰਜਾਹ ਘਟਾ ਦੇ, ਘਟਾ ਤਾ, ਚੱਲ ਦਸ ਹੋਰ ਘਟਾ ਦੇ।
ਹੂੰ ਹੂੰ ਪੰਜ ਹੋਰ ਘਟਾ ਦੇ ਹਨਾ, ਹੈ ਉਹ ਫਾਇਦਾ ਕੀ ਹੈ ਗੱਲਾਂ ਦਾ ਹਨਾ?
ਉਹ ਉਹ
ਉਹਦਾ ਆਪ ਹੀ ਪਹਿਲਾਂ ਮੈਂ ਵੱਧ ਮੰਗ ਲੂੰਗਾ, ਫਿਰ ਘਟਾਈ ਜਾਊਂ ਗੱਲਾਂ ਦਾ ਕੋਈ ਦਾਵਾ।
ਬਾਈ ਕਹਿੰਦਾ ਸਾਡੇ ਫਿਕਸ ਰੇਟ ਆ, ਆਏ ਤਾਂ ਆਇਆਂ ਦਾ ਬੰਦਾ ਮਾਣ ਕਰਦਾ, ਮਾਣ ਕਰਾਂਗੇ।
ਹਾਂ, ਮਾਣ ਕਰਦਾ ਹੈਗਾ।
ਬੁੱਧਵਾਰ ਤੇ ਵੱਡਾ ਆਫਰ ਕੀ ਲਾਉਂਦੇ ਹੋ?
ਬੁੱਧਵਾਰ ਨੂੰ ਸਾਰੇ ਟਰੈਕਟਰਾਂ ਦੀਆਂ ਟੈਂਕੀਆਂ ਭਰ ਕੇ ਦਿੰਨੇ ਆ।
ਹੂੰ
ਕਮਿਸ਼ਨ ਆਪਣੇ ਕੋਲੇ ਕਿਸੇ ਵੀ ਦਿਨ ਆ ਜਾਓ, ਕੋਈ ਕਮਿਸ਼ਨ ਨਹੀਂ ਪੈਂਦਾ ਕਿਸੇ ਦਾ, ਕੋਈ ਕਮਿਸ਼ਨ ਨਹੀਂ।
ਕਮਿਸ਼ਨ ਕਿਸੇ ਦਾ ਨਹੀਂ।
ਕਿਵੇਂ ਕਿਸੇ ਵਿੱਚ ਯਾਰ ਦੋਸਤਾਂ ਦੇ ਟਰੈਕਟਰ ਵੀ ਆਪਣੇ ਕੋਲ ਖੜੇ ਇੱਕ ਦੋ, ਉਹਨਾਂ ਦਾ ਵੀ ਕੋਈ ਕਮਿਸ਼ਨ ਨਹੀਂ।
ਹਾਂ ਤੇ ਆ ਹਾਂ ਆ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ, ਆਹ ਦੋ ਹਜ਼ਾਰ ਵੀਹ ਮਾਡਲ ਸੋਲਾਂ ਦੇ ਟਾਇਰਾਂ 'ਚ ਆ।
ਹੂੰ ਹੂੰ
ਆ ਵੀ ਪੰਜਾਬ ਨੰਬਰ ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਦਰਾਂ, ਇਹ ਚੌਦਾਂ ਦੇ ਟਾਇਰਾਂ 'ਚ ਆ।
ਚੌਦਾਂ ਚ ਆਹਾ
ਆਹ ਦੋ ਹਜ਼ਾਰ ਸੋਲਾਂ ਕੇ ਨਾ, ਇਹ ਮੇਰਾ ਬਤੌਰ ਮੈਨੇਜਰ ਆ ਮੁੰਡਾ ਮੇਰਾ ਓਐਸਡੀ ਹੈ ਕਿਹੜਾ ਵੀਡੀਓ ਬਣਾ ਰਿਹਾ, ਬਾਕੀ ਇਹਨੂੰ ਜ਼ਿਆਦਾ ਵੱਧ ਪਤਾ ਹੁੰਦਾ ਮੈਨੂੰ।
ਹਾਂ
ਇਹ ਸੋਲਾਂ ਸੋਲਾਂ ਇਹ ਸੋਲਾਂ ਮਾਡਲ ਆ।
ਸੋਲਾਂ ਮੈਂ ਲਿਖਿਆ ਬਟਾ ਤਾ ਮੈਂ। ਹਾਂ ਕਨੋਪੀਆਂ ਦਿਖਾ ਯਾਰ ਹਨਾ।
ਕਨੋਪੀ ਵਗੈਰਾ ਬਿੱਲੇ ਆਪਾਂ ਦੇਖੋ ਲਵਾਈਆਂ ਹੋਈਆਂ। ਹਾਂ, ਤੈਨੂੰ ਪਤਾ ਹੀ ਹੈ ਮੋੜ ਤੋਂ ਉੱਥੇ ਹੁੰਦੇ ਹੀ ਆ ਮੋੜਾਂ ਤੋਂ ਇਹ।
ਯਾਰ ਇਹ ਨਹੀਂ ਹਨਾ, ਚੱਲ ਇਹ ਇਹ ਗੱਲ ਨਹੀਂ, ਬਾਈ ਨੇ ਨਾ ਛਾਤਰੀ ਛੂਤਰੀ ਦੇ ਵਿੱਚ ਦੇਖ ਸੋਹਣਾ ਯਾਰ ਹਨਾ, ਸਾਰੇ ਜਿਹੜੀ ਚੀਜ਼ ਨਾਰਮਲ ਅੱਜ ਕੱਲ ਚੌਨੇ ਚਾਰ ਚਾਰ ਦਾ ਡੰਡੀਆਂ ਪਾਈਆਂ ਪਈਆਂ ਹਨਾ, ਬੜਾ ਸੋਹਣਾ ਟਰੈਕਟਰ ਆ,
ਹੂੰ ਆਹ ਦੇਖੋ ਕਿੰਨੇ ਕਿੰਨੇ, ਦੇਖੋ ਇੰਨੀ ਮਹਿੰਗੀ ਛਤਰੀ ਆਪ ਜ਼ਿਮੀਦਾਰ ਵੀ ਨਹੀਂ ਲਵਾਉਂਦਾਗਾ। ਇਹ ਆਪਾਂ ਸਾਢੇ ਅਠਾਰਾਂ ਹਜ਼ਾਰ ਅੱਠ ਸੌ ਦੀ ਸਨੋਹੇ ਵਾਲੇ ਮੁੰਡਿਆਂ ਦਾ ਕੰਮ, ਉਹਨਾਂ ਦੀ ਛਤਰੀ ਲਵਾਈ। ਦੇਖੋ ਲਾਈਟਾਂ ਲੂਟਾਂ ਦੇ ਬਿੱਲੇ ਕਿੰਨੀਆਂ ਲੱਗੀਆਂ ਹੋਈਆਂ ਵੀਰੇ।
ਬਹੁਤ ਸੋਹਣੀਆਂ ਯਾਰ।
ਆਹ ਦੇਖੋ ਵਿੱਚ ਪੱਖੀ ਪੁੱਖੀ ਨਹੀਂ, ਅਗਲਾ ਕੰਜੂਸਪਣਾ ਕਰ ਜਾਂਦਾ, ਇੰਨੀ ਮਹਿੰਗੀ ਵਪਾਰੀ ਕਿੱਥੇ ਛਤਰੀਆਂ ਲਵਾਉਂਦੇ ਆ ਵੀਰੇ। ਆਪਣੇ ਕੋਲੇ ਟੈਂਕੀਆਂ ਫੁੱਲ ਕਰਕੇ ਬੁੱਧਵਾਰ ਨੂੰ ਸਪੈਸ਼ਲ ਆਫਰ ਆ। ਬਾਕੀ ਤੇਰੇ ਆਉਣ ਤੇ ਅੱਜ ਹੋਰ ਸਪੈਸ਼ਲ ਆਫਰ ਦੇ ਦਿੰਦੇ ਆ, ਕਿਹੜੇ ਤੇਰੀ ਵੀਡੀਓ ਦੇਖ ਕੇ ਆਊਗਾ ਵੀ ਉਹਨੂੰ ਆਪਾਂ ਹੋਰ ਕੋਈ ਰੇਟ ਰੂਟ ਤੇ ਚੱਲ ਕਿੰਨਾ ਹੈਗੀ ਹੈਗਾ, ਉਹਨੂੰ ਆਪਾਂ ਸਾਰਿਆਂ ਦੀ ਭਰ ਕੇ ਟੈਂਕੀਆਂ ਦੇ ਦਿਆਂਗੇ ਯਾਰ, ਠੀਕ ਹੈ ਨਾ?
ਹੂੰ ਹਾਂ
ਕਿਹੜਾ ਤੇਰੀ ਵੀਡੀਓ ਦੇਖ ਕੇ ਉਹਦੇ ਸਾਰਿਆਂ ਦੇ
ਬਾਈ ਕਹਿੰਦਾ ਬਾਈ ਕਹਿੰਦਾ ਬੁੱਧਵਾਰ ਦਾ ਦਿਨ ਛੱਡੋ, ਜਿਹੜਾ ਤੇਰੀ ਵੀਡੀਓ ਦੇਖ ਕੇ ਆਊਗਾ, ਵੀਡੀਓ ਸ਼ੇਅਰ ਕਰੀ ਹੋਵੇ ਤੇ ਬਾਈ ਨੂੰ ਲਿਆ ਕੇ ਪ੍ਰੂਫ ਦਿਖਾ ਦਿਓ, ਤੁਹਾਡੀ ਛੇ ਹਜ਼ਾਰ ਦੀ ਟੈਂਕੀ ਭਰ ਕੇ ਦੇ ਦੂ।
ਹਾਂ ਭਰ ਕੇ ਦੇ ਦੂੰਗਾ। ਸੌਦਾ ਆਪਣਾ ਕਿੰਨੇ ਦੇ ਸੌਦੇ ਨਾਲ ਕੋਈ ਮਤਲਬ ਨਹੀਂ ਹੈਗਾ।
ਪੰਜ ਦੀ ਭਰੇ, ਪੰਜ ਦੀ ਭਰੇ, ਛੇ ਦੀ ਭਰੇ ਹਨਾ।
ਹਾਂ ਹਾਂ ਇਹ ਦੋ ਹਜ਼ਾਰ ਬਾਈ ਮਾਡਲ ਆ ਵੀਰੇ, ਦੋ ਹਜ਼ਾਰ ਬਾਈ ਮਾਡਲ ਥ੍ਰੀ ਸਪੀਡ, ਇਹ ਪੰਜਾਬ ਨੰਬਰ ਆ।
ਆਹ ਕਿਹੜਾ ਮਾਡਲ ਆ ਬਾਈ? ਹੂੰ
ਇੱਕ ਆਪਣੇ ਕੋਲੇ ਹਰਿਆਣਾ ਨੰਬਰ ਖੜਾ, ਉਦੋਂ ਸੰਨ ਚ ਰਹਿ ਗਿਆ ਵੀਰੇ। ਆਹ ਦੇਖੋ ਨਹੀਂ Without CRD ਆ, ਉਹ ਸੀਆਰਡੀ ਥੋੜੀ ਜਿਹੀ ਡਿਮਾਂਡ ਘੱਟ ਆ, ਆਪਣੇ ਕੋਲ ਸੀਆਰਡੀ ਵੀ ਟਰੈਕਟਰ ਹੈਗੇ ਆ।
C R D, sorry C R D. ਹੂੰ ਹੂੰ
ਜ਼ਿਆਦਾ ਪਸੰਦ ਮੈਕੋ ਪੰਪ ਵਾਲਿਆਂ ਨੂੰ ਕਸਟਮਰ ਕਰ ਰਿਹਾ ਅੱਜ ਦੀ ਘੜੀ, ਕਿਉਂ ਕਸਟਮਰ ਦੀ ਪਹਿਲੀ ਪਸੰਦ ਰਹਿੰਦਾ ਕਿ ਉਹ ਪਹਿਲਾ ਟਰੈਕਟਰ ਆਉਂਦੇ ਆ। ਇਹ ਦੋ ਹਜ਼ਾਰ ਇੱਕੀ ਮਾਡਲ ਦੇਖੋ ਤੇ ਕਨੋਪੀ ਕਨੋਪੀ ਲੱਗੀ ਹੈ, ਟਾਇਰ ਟੂਰ ਦੇਖੋ ਵੀਰੋ ਕਿਵੇਂ ਪਿਆ ਨਾ ਨਵਾਂ ਨਕੋਰ ਟਰੈਕਟਰ ਆ।
ਯਾਰ ਐ ਚੌਂਕਦੇ ਟਾਇਰ ਤਾਂ ਜਿਵੇਂ ਔਦੀ ਮੱਡੀ ਚੌਂਕਦੀ ਹੁੰਦੀ, ਪਤੰਦਰੋਂ ਕੀ ਲਾਉਂਦੇ ਹੋ ਯਾਰ?
ਇਹ ਵੀਰੇ ਆਪਣੀ ਟੀਮ ਆ, ਐ ਮੰਨ ਲਓ ਵੀ ਤੇਰਾਂ ਬੰਦਿਆਂ ਦੀ ਆਪਣੀ ਟੀਮ ਆ ਪ੍ਰੋਪਰ, ਆਪਣੀ ਟੀਮ ਦੇ ਮੈਂਬਰ ਨੇ, ਕਿਵੇਂ ਆਪਣੇ ਪ੍ਰਾਹੁਣਾ ਸਾਹਿਬ ਨੇ ਜਗਤਾਰ ਸਿੰਘ ਮਾਨ, ਉਹ ਸਾਰੇ ਟਰੈਕਟਰ ਤੁਹਾਨੂੰ ਪਤਾ ਹੀ ਮਿਲਦੇ ਰਹਿੰਦੇ ਮਾਨ ਸਾਹਿਬ ਨੂੰ।
ਹੂੰ ਹੂੰ ਹਾਂ, ਮਿਲਦਾ ਮੈਨੂੰ ਮੁੰਡਾ ਮਿਲਿਆ।
ਹਾਂ, ਵਕੀਲ ਸਿੰਘ ਗੈਰੀ ਭਾਗੀ ਤੋਂ ਆ ਗਏ, ਉਹ ਵੀ ਆਪਣੀ ਟੀਮ ਦੇ ਮੈਂਬਰ ਨੇ।
ਹੂੰ ਹੂੰ
ਮਲੂਕਾ ਸਿੰਘ ਭਾਗੀ ਬਾਂਦਰ ਤੋਂ, ਕਾਫੀ ਹਰਮਨ ਕਾਫੀ ਵੱਡੀ ਟੀਮ ਹੈ, ਉਹ ਟੀਮ ਦੀ ਦੇਣ ਆ ਸਾਰੀ। ਵੀ ਆ ਦੇਖੋ ਇਹ ਮੁੰਡੇ ਮਿਹਨਤ ਕਰਦੇ, ਮੈਟਾ ਮੂਟਾ ਤੇ ਖੜਾ ਕੇ ਦੇਖੋ ਕਿੰਨੀ ਸਫਾਈ ਨਾਲ।
ਤੇ ਜਿਹੜਾ ਹਰਿਆਣਾ ਪੰਜਾਬ ਨੰਬਰ ਦੇ ਰੇਟਾਂ 'ਚ ਕੋਈ ਫਰਕ ਹੁੰਦਾ?
ਹਰ ਹਰਿਆਣਾ ਪੰਜਾਬ ਨੰਬਰ, ਹਾਂ ਹਰਿਆਣਾ ਉਹ ਵੀ ਬਾਈ ਆ।
ਆ ਆ ਆ ਆ ਗਿਆ ਬਾਈ ਮਾਡਲ, ਉਹ ਵੀ ਬਾਈ ਆ।
ਇਹਨਾਂ ਮਤਲਬ ਵੀ ਹਰਿਆਣਾ ਨੰਬਰ ਚਾਲੀ ਹਜ਼ਾਰ ਰੁਪਏ ਸਸਤਾ ਟਰੈਕਟਰ ਆ, ਪੈਂਤੀ ਤੋਂ ਚਾਲੀ ਹਜ਼ਾਰ ਰੁਪਏ।
ਜੇ ਆਹ ਤੁਹਾਡਾ ਸੱਤ ਲੱਖ ਦਾ ਲਾ ਲਓ, ਮੈਂ ਤੇ ਕੂੰ ਰੇਟ ਕਹਿਣਾ ਐਸਟੀਮੇਟ, ਉਹ ਛੇ ਛੇ ਚਾਲੀ ਦਾ, ਅੱਸੀ ਸੱਠ ਦਾ
ਹਾਂ ਹਾਂ ਵੀ ਉਹ ਤੂੰ ਚਾਲੀ ਹਜ਼ਾਰ, ਹਾਂ ਛੇ ਸੱਠ ਦਾ ਵੀ, ਹਾਂ ਘਟਾ ਲਓ ਰੇਟ ਕਿੰਨੇ ਹੋਵੇ, ਚਾਲੀ ਹਜ਼ਾਰ ਰੁਪਏ ਦਾ ਰੇਟ ਦਾ ਉਹ ਐਨਓਸੀ ਆਪਾਂ ਲੈ ਕੇ ਦਿੰਨੇ ਆ ਵੀਰੇ।
ਘਟਾ ਲਓ। ਜਿਹੜੀ ਕਾਪੀ ਕੂਪੀ ਦੀ ਐਨ ਓ ਸੀ,
ਐ ਮਤਲਬ ਵੀ ਪਚਾਨਵੇਂ ਸੌ ਰੁਪਿਆ ਖਰਚਾ ਹੈਗਾ ਗਾ ਉਹਦਾ ਹਰਿਆਣੇ ਤੇ ਪੰਜਾਬ ਨੰਬਰ ਦਾ, ਵਿੱਚੇ ਬੀਮਾ, ਵਿੱਚੇ ਬੀਮਾ ਪੰਜਾਬ ਨੰਬਰ ਦਾ।
ਹੂੰ ਜੇ ਪੰਜਾਬ ਤੋਂ ਹਰਿਆਣਾ ਨਾ ਕਰਾਉਣਾ ਕਿੰਨੇ ਰੁਪਏ ਲੱਗ ਜਾਂਦੇ?
ਫਿਰ ਉਹਦੇ ਲੱਗ ਜਾਂਦਾ ਚੌਦਾਂ ਪੰਦਰਾਂ ਹਜ਼ਾਰ ਰੁਪਿਆ, ਇਹਦੇ ਉੱਤੇ ਲੱਗਦਾ ਹੈਗਾ ਵਿੱਚੇ ਬੀਮਾ ਨੌ ਹਜ਼ਾਰ ਦਸ ਹਜ਼ਾਰ ਰੁਪਿਆ ਬਸ।
ਨਹੀਂ ਮੰਨ ਕੇ ਚੱਲ ਵੀ ਵਿੱਚ ਕਹਿੰਦਾ ਚਾਲੀ ਚਾਲੀ ਹਜ਼ਾਰ ਕਾਪੀ ਤੇ ਨਹੀਂ ਲੱਗਦਾ ਮੈਨੂੰ ਬਾ, ਫੇਰ ਤਾਂ ਮੰਨ ਕੇ ਚੱਲ ਵੀ ਭਾਅ ਚ ਮਿਲਦੇ ਹਨਾ।
ਨਹੀਂ ਉਹ ਨਹੀਂ ਗੱਲ ਹੈਗੀ ਚਾਲੀ ਚੁਲੀ ਹਜ਼ਾਰ ਕੋਈ ਲੱਗਦਾ। ਹਾਂ ਇਹ ਦੋ ਹਜ਼ਾਰ ਤੇ ਪੰਦਰਾਂ ਮਾਡਲ ਟਰੈਕਟਰ ਆ, ਦੋ ਹਜ਼ਾਰ ਪੰਦਰਾਂ ਮਾਡਲ ਆਹ ਹੈਗਾ ਹਰਮਨ, ਇਹ ਦੋ ਹਜ਼ਾਰ ਉੱਨੀ ਮਾਡਲ, ਇਹ ਦੋ ਹਜ਼ਾਰ ਉੱਨੀ ਮਾਡਲ ਆ।
ਤੇ ਆਹ ਕਿਹੜਾ ਮਾਡਲ ਆ ਗਿਆ ਜੀ? ਹੂੰ ਉੱਨੀ ਟਰੈਕਟਰ ਨਹੀਂ ਦੇਖ ਯਾਰ, ਮੈਂ ਇੱਕ ਗੱਲ ਕਹਾਂ, ਹਾਂ ਟਰੈਕਟਰ ਵੱਡੀ ਗੱਲ ਹੁੰਦੀ ਹੈ ਵੀ ਸੰਦ ਸਮਾਈ ਦੀ ਹਨਾ। ਹੁਣ ਉਹ ਬਾਈ ਉਧਰ ਕੱਪੜਾ ਮਾਰੀ ਜਾਂਦਾ, ਇਹਨਾਂ ਨੇ ਮੈਂ ਇੱਥੇ ਆਇਆ ਪੰਜ ਚਾਰ ਬੰਦੇ ਨਾ ਸਾਰਾ ਦਿਨ ਬਾਈ ਮੈਂ ਕੱਪੜੇ ਤੇ ਪਾਲਸ਼ੀ ਮਾਰੀ ਜਾਂਦੇ ਹਨਾ ਯਾਰ।
ਹੂੰ ਹੂੰ ਬਿਲਕੁਲ ਬਿਲਕੁਲ ਸਰ,
ਜਦੋਂ ਆਪਾਂ ਸੰਦ ਲੈਂਦੇ ਆ ਨਾ, ਜਿਹੜਾ ਇਹ ਨਹੀਂ ਹੁੰਦਾ ਵੀ ਯਾਰ ਇਹਨਾਂ ਵਪਾਰੀ ਹੈ ਵੇਚਣਾ, ਜਦੋਂ ਟਰੈਕਟਰ ਆਪਣਾ ਚੌਂਕਦਾ ਹੋਊਗਾ ਨਾ, ਕਿਤੇ ਲੀਕ ਕਰਦਾ ਹੋਇਆ ਟੌਂਕਾ ਵੀ, ਤੇ ਉਹਦਾ ਹੀ ਪਤਾ ਲੱਗ ਜਾਂਦਾ।
ਸ਼ੌਂਕ ਤਾਂ ਹਾਂ ਸ਼ੌਂਕ ਤਾਂ ਹੋਣਾ ਹੀ ਚਾਹੀਦਾ ਨਾ ਵੀਰੇ, ਇੰਨੀ એનર્ਜੀ ਆ ਮੁੰਡੇ ਦੇਖੋ ਨੰਗੇ ਪੈਰੀ ਫਿਰਦੇ ਆ ਨਾ।
ਹਾਂ ਹੂੰ
ਇੱਥੇ ਮੈਂ ਵੀ ਅੱਜ ਤੇਰੇ ਕਰਕੇ ਬੂਟ ਪਾ ਕੇ ਨਹੀਂ, ਆਪ ਮੈਂ ਵੀ ਇੱਥੇ ਨੰਗੇ ਪੈਰੀ ਰਹਿਣਾ।
ਮੈਂ ਵੀ ਨੰਗੇ ਵਰੀ ਹੁੰਦਾ ਉਹਦਾ।
ਹਾਂ ਕਿਉਂ ਵੀ ਨਹੀਂ ਸਫਾਈ ਨਾਲ ਟਰੈਕਟਰ ਰੱਖਦੇ ਆ, ਆਪਦੇ ਜਵਾਕਾਂ ਵਾਂਗੂ ਸਾਂਭ ਸਾਂਭ ਕੇ ਰੱਖਦੇ ਆ ਤਸੱਲੀ ਨਾਲ, ਫੇਰ ਹੀ ਗਰੰਟੀਆਂ ਨਾਲ ਆਪਾਂ ਚੀਜ਼ਾਂ ਦੇ ਸਕਦੇ ਆ।
ਤੇ ਤੇ ਆ ਦੋ ਮੈਸ਼ੀ ਖੜੇ ਆ ਯਾਰ, ਮੈਸ਼ੀਆਂ ਦੇ ਬੜੇ।
ਇਹ ਅਗਲੀ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ, ਜੁੜੇ ਰਹੋ।
ਹਾਂ
ਇਹ ਹੁਣ ਹੈਗਾ ਸੀ ਆਰ ਡੀ ਇੰਜਨ 'ਚ ਵੀਰੇ, ਸੀ ਆਰ ਡੀ ਇੰਜਨ 'ਚ ਆ ਰਹੇ ਟਰੈਕਟਰ ਇਹ ਦੋ ਹਜ਼ਾਰ ਤੇਈ ਮਾਡਲ।
ਅੱਛਾ ਹੂੰ
ਆਪਣੇ ਕੋਲੇ ਦੋ ਹਜ਼ਾਰ ਬਾਈ ਮਾਡਲ ਬਿਨਾਂ ਸੀ ਆਰ ਡੀ ਵਾਲਾ ਖੜਾ, ਉਹ ਛੇ ਸੌ ਪਚਵੰਜਾ, ਇਹ ਸੱਤ ਸੌ ਪਚਵੰਜਾ, ਪਝੱਤਰ ਹਾਰਸ ਪਾਵਰ, ਪੰਜਾਹ ਸੱਠ ਤੇ ਪਝੱਤਰ ਤਿੰਨ ਹਾਰਸ ਪਾਵਰਾਂ 'ਚ ਕੰਮ ਟਰੈਕਟਰ ਕਰਦਾ ਇਹ,
ਉਹ ਕਿੰਨੇ ਉਹ ਇਹ ਇਹਨੇ ਇਹ ਪਚੱਤਰ ਹਾਰਸ ਪਾਵਰ ਚ ਵੀ ਕੰਮ ਕਰਦਾ ਹਨਾ, ਸੱਠ ਚ ਵੀ ਕਰਦਾ, ਪਚਵੰਜਾ ਪੰਜਾਹ ਚ ਵੀ ਕਰਦਾ।
ਤੇ ਸੱਠ 'ਚ ਵੀ ਕਰਦਾ ਤੇ ਪੰਜਾਹ 'ਚ ਵੀ ਕਰਦਾ ਹੈ। ਹਾਂ
ਉਹ ਜਿਹੜਾ ਖੜਾ ਹੈਗਾ ਉਹ ਸੱਤ ਸੌ ਕਿਹੜਾ, ਉਹ ਛੇ ਸੌ ਪਚਵੰਜਾ ਅਰਜਨ ਆਹ ਵੱਡਾ ਆ ਗਿਆ ਸਾਰਿਆਂ ਨੂੰ।
ਉਹ ਛੇ ਸੌ ਪਚਵੰਜਾ, ਉਹ ਪੈਂਹਠ ਹਾਰਸ ਪਾਵਰ 'ਚ ਕੰਮ ਕਰਦਾ। ਹਾਂ ਇਹ ਵੱਡਾ ਆ ਗਿਆ।
ਤੇ ਇਹ ਟਰੈਕਟਰ ਬੜਾ ਸੋਹਣਾ ਯਾਰ ਹਨਾ।
ਹਾਂ
ਆ ਤੁਸੀਂ ਸੀ ਆਰ ਡੀ ਆ ਬਾਈ ਕਹਿੰਦਾ ਜੇ ਕਿਸੇ ਨੇ ਲੈਣਾ ਹੋਵੇ ਨਾ, ਚੱਲ ਨੰਬਰ ਤਾਂ ਅਸੀਂ ਉੱਤੇ ਪਾਵਾਂਗੇ ਪਾਵਾਂਗੇ, ਬਾਈਆਂ ਨੂੰ ਕਹਿ ਦਾਂਗੇ ਆਪ ਹੀ ਲਿਖ ਕੇ ਭੇਜ ਦੇਣਗੇ ਸਾਰਾ ਕੁਝ, ਠੀਕ ਹੈ ਨਾ, ਦੇਖ ਸਕਦੇ ਹੋ।
ਬਿਲਕੁਲ ਬਿਲਕੁਲ।
ਤੇ ਜ਼ਿਆਦਾ ਜਿਹੜਾ ਆਪਣਾ ਏਰੀਆ ਬਠਿੰਡਾ ਨਾ, ਉਹ ਇਹਨੂੰ ਆ ਆ ਤਿੰਨ ਅੱਖਰਾਂ ਕੰਨੀ ਮਾਰੀ ਨਾ ਕਹਿੰਦਾ, ਆਹ ਤਿੰਨ ਅੱਖਰਾਂ ਕੰਨੀ, ਆਹ ਤਿੰਨ ਅੱਖਰਾਂ ਨੂੰ ਬਾਹਲਾ ਪਿਆਰ ਕਰਦਾ, ਜਿੰਨਾ ਵੀ ਕਹਦੇ ਵੀ ਜ਼ਿਆਦਾ ਪਿਆਰ ਕਰਦਾਗਾ ਅੱਠ ਸੌ ਪਚਵੰਜਾ ਨੂੰ।
ਹੂੰ ਅੱਠ ਸੌ ਪਚਵੰਜਾ ਦਾ ਕਿੰਨੀ ਜ਼ਿਆਦਾ ਡਿਮਾਂਡ ਆਪਣੀ ਹੈਗੀ ਆ,
ਹਾਂ ਹੈਗੀ ਅੱਠ ਸੌ ਪਚਵੰਜਾ ਦੀ। ਆਪਣੇ ਜਿਹੜਾ ਬਠਿੰਡਾ ਮਾਨਸਾ ਜ਼ਿਲ੍ਹਾ ਨਾ, ਜ਼ਿਆਦਾ ਅੱਠ ਸੌ ਪਚਵੰਜਾ ਦੀ ਮੰਗ ਵੱਧ ਆ।
ਬਿਲਕੁਲ ਵੱਧ ਮੰਗ ਆ।
ਤੇ ਬਾਈ ਮੈਂ ਨੰਬਰ ਤੋਂ ਉੱਤੇ ਪਾਈ ਦੇਣਾ ਹਨਾ।
ਨੰਬਰ ਉੱਤੇ ਪਾ ਦਿਓ। ਵੀਰ ਬਣ ਕੇ ਸਾਰੇ ਭਰਾਵਾਂ ਨੂੰ ਰਿਕਵੈਸਟ ਆ, ਬੇਨਤੀ ਹੱਥ ਬੰਨ ਕੇ ਵੀ ਕਿਹੜੇ ਟਰੈਕਟਰ ਸਾਡੇ ਕੋਲ ਹੈਗੇ ਆ, ਇਹਨਾਂ ਬਾਰੇ ਫੋਨ ਕਰਿਓ। ਵਿੱਚ ਬਾਈ ਪੁੱਛੀ ਜਾਂਦਾ ਆ ਹੈਗਾ, ਆ ਹੈਗਾ, ਕਿਉਂ ਹੁਣ ਭਰਾ ਨਾਲ ਭਰਾ ਵਾਲੀ ਗੱਲ ਬਣ ਚੁੱਕੀ ਹੈ। ਤੁਹਾਨੂੰ ਸਾਰੀਆਂ ਵੀਡੀਓ ਭਰਾ ਦੇ ਪੇਜ ਤੁਸੀਂ ਦੇਖ ਲਿਆ ਕਰੋਗੇ, ਕਿਹੜੇ ਸਾਡੇ ਕੋਲੇ ਹੋਣਗੇ ਉਹਦੇ ਬਾਰੇ ਜਾਣਕਾਰੀ ਲਿਓ,
ਅਸੀਂ ਯਾਰ ਅਸੀਂ ਸੱਤ ਅੱਠ ਦਿਨਾਂ ਤੋਂ ਅਪਡੇਟ ਤੁਹਾਨੂੰ ਦਿੰਦੇ ਰਿਹਾ ਕਰਾਂਗੇ, ਕਿਉਂਕਿ ਸਾਡੀ ਬਾਹਲੀ ਬਾਟ ਨਹੀਂ ਹੈਗੀ, ਕੋਈ ਪੰਜ ਸੱਤ ਕਿਲੋਮੀਟਰ ਦੀ ਫਰਕ ਆ ਨਾ।
ਦਿੰਦੇ ਰਿਹਾ ਕਰਾਂਗੇ। ਹਾਂ ਹਾਂ, ਕਈ ਵਾਰ ਬਿੱਲੇ ਅਗਲਾ ਪੁੱਛੀ ਜਾਂਦਾ ਬਈ ਉਨਾਹਠ ਗਿਆਰਾਂ ਹੈਗਾ ਜਾਂ ਫਲਾਨਾ ਹੈਗਾ, ਕਿਉਂ ਕਿਹੜੇ ਆਪਣੇ ਕੋਲ ਟਰੈਕਟਰ ਹੈਗੇ ਆ।
ਬਾਈ ਬਾਈ ਜਿਹੜਾ ਕੰਮ ਕਰਦੇ ਆ ਪੰਦਰਾਂ ਮਾਡਲ ਤੋਂ ਉੱਪਰ ਕਰਦੇ ਆ।
ਹਾਂ,
ਦੂਜੀ ਗੱਲ ਬਾਈ ਹਾਲੈਂਡ, ਜੌਂਡੀਅਰ, ਠੀਕ ਹੈ ਨਾ, ਤੇ ਮਤਲਬ ਕਿ ਬ੍ਰਾਂਡ ਟਰੈਕਟਰ ਨੇ ਜਿਹੜੇ ਸਾਰੀ ਪ੍ਰੀਤ ਸਾਰੇ ਟਰੈਕਟਰ ਲੈਂਦੇ, ਪਰ ਪੰਦਰਾਂ ਮਾਡਲ ਤੋਂ ਉੱਪਰਲੇ ਲੈਂਦੇ।
ਮਹਿੰਦਰਾ ਕਿਹੜੇ ਬ੍ਰਾਂਡ ਦੇ ਹੈਗੇ ਆ? ਹਾਂ
ਜਿਹੜੇ ਪਿਛਲੇ ਟਰੈਕਟਰ ਨਾ, ਚੱਲ ਹਰ ਇੱਕ ਦੇ ਦਿਲ 'ਚ ਹੁੰਦੀ ਹੈ ਨਾ ਵੀ ਕੋਈ ਛੱਤੀ ਸੌ ਫੋਰਡ ਮੰਗੀ ਜਾਵੇ ਨਾ, ਛੱਤੀ ਸੌ ਫੋਰਡ ਨਹੀਂ ਅਸੀਂ ਹਰ ਇੱਕ ਟਰੈਕਟਰ ਦੀ।
ਬਿਲਕੁਲ ਬਿਲਕੁਲ, ਹਾਂ
ਬਾਈ ਕਹਿੰਦੇ ਸਾਨੂੰ ਪੰਦਰਾਂ ਮਾਡਲ ਤੋਂ ਉੱਪਰ ਜਿਹੜੇ ਅੱਜ ਦੇ ਚੱਲ ਰਹੇ ਉਹ ਟਰੈਕਟਰਾਂ ਦਾ ਫੋਨ ਕਰਿਓ ਨਾ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ।
ਬਿਲਕੁਲ ਬਿਲਕੁਲ,
ਜਿਹੜਾ ਵੀਰ ਸ਼ੇਅਰ ਕਰਕੇ ਆਊ, ਅੱਠ ਸੌ ਪਚਵੰਜਾ ਲੈਣਾ ਉਹ ਟੈਂਕੀ ਭਰ ਕੇ ਦੇਣਗੇ।
ਭਰ ਕੇ ਬਾਕੀ ਬਿਲਕੁਲ।
ਬਾਈਆਂ ਨੂੰ ਸਕਰੀਨਸ਼ਾਟ ਦੇ ਦਿਓ ਆ ਕੇ।